ਟੇਸਟ ਕਿੱਦਾਂ ਦਾ ਹੈ?
ਨਹੀਂ, ਵਧੀਆ ਸੀ, ਖਾਣਾ ਬਹੁਤ ਵਧੀਆ ਸੀਗਾ।
ਹਾਂਜੀ।
ਖਾਣੇ ਦਾ ਟੇਸਟ ਇੱਦਾਂ ਦਾ ਸੀ ਜਿਵੇਂ ਆਪਾਂ ਘਰ ਦੇ ਵਿੱਚ ਖਾਂਦੇ ਹਾਂ, ਐਜ਼ it is ਉਹੋ ਜਿਹਾ ਹੀ ਟੇਸਟ ਸੀਗਾ ਔਰ ਖਾ ਕੇ ਬਹੁਤ ਵਧੀਆ ਲੱਗਾ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ, ਰੋਜ਼ ਆਉਂਦੇ ਜਾਂਦੇ ਇੱਥੇ ਹੀ ਰੁਕਦੇ ਹਾਂ ਜੀ।
ਰੋਟੀ ਵੀ ਦਿਖਾ ਦਿਓ ਜੀ। ਆਹ ਤੁਸੀਂ ਦੇਖ ਸਕਦੇ ਹੋ, ਤਵੇ ਵਾਲੀ ਰੋਟੀ ਆ, ਬਿਲਕੁਲ ਪਿਓਰ। ਚਾਵਲ ਵੀ ਬਹੁਤ ਵਧੀਆ, ਅਸੀਂ ਹੁਣੇ ਖਾਧੇ ਆ ਤੇ ਬਹੁਤ ਹੀ ਟੇਸਟੀ, ਬਹੁਤ ਹੀ ਨੈਚੁਰਲ ਚੀਜ਼ ਬਣਾਈ ਆ ਬਾਬਾ ਜੀ ਨੇ। ਸੋ ਬਾਬਾ, ਤੁਹਾਡੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਜੀ ਐਨ ਆਈ ਕਾਲਜ ਦੇ ਸਾਹਮਣੇ ਲੰਘ ਰਹੇ ਸੀਗੇ ਤੇ ਇੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਸਿੱਖ ਵੀਰ, ਜਿਨ੍ਹਾਂ ਨੇ ਲੱਸੀ ਆਹ ਦਿਖਾਇਓ ਜਰਾ, ਕੜੀ, ਰਾਜਮਾ,
ਕੜੀ, ਰਾਜਮਾ, ਰੋਟੀ,
ਰੋਟੀ ਆ ਜਿਹੜੀ ਤਵੇ ਵਾਲੀ ਰੋਟੀ, ਆਹ ਚਾਵਲ ਹੈ ਜੀ, ਰੋਟੀ ਵੀ ਦਿਖਾ ਦਿਓ ਜੀ। ਆਹ ਤੁਸੀਂ ਦੇਖ ਸਕਦੇ ਹੋ, ਤਵੇ ਵਾਲੀ ਰੋਟੀ ਆ, ਬਿਲਕੁਲ ਪਿਓਰ। ਚਾਵਲ ਵੀ ਬਹੁਤ ਵਧੀਆ, ਅਸੀਂ ਹੁਣੇ ਖਾਧੇ ਆ ਤੇ ਬਹੁਤ ਹੀ ਟੇਸਟੀ, ਬਹੁਤ ਹੀ ਨੈਚੁਰਲ ਚੀਜ਼ ਬਣਾਈ ਆ ਬਾਬਾ ਜੀ ਨੇ। ਸੋ ਬਾਬਾ, ਤੁਹਾਡਾ ਨਾਂ ਕੀ ਆ?
ਮੇਰਾ ਨਾਮ ਸੁਰਜੀਤ ਸਿੰਘ ਹੈ ਜੀ।
ਸੁਰਜੀਤ ਸਿੰਘ।
ਹਾਂਜੀ।
ਕਿੱਥੇ ਰਹਿਣ ਵਾਲੇ ਹੋ?
ਇੱਥੇ ਲੋਕਲ ਹੀ ਹੈ ਜੀ।
ਅੱਛਾ ਅੱਛਾ। ਇਹ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ?
ਇਹ ਡੇਢ ਕੁ ਮਹੀਨਾ ਹੋਇਆ ਜੀ ਸਾਨੂੰ ਅਜੇ।
ਡੇਢ ਮਹੀਨਾ ਹੋ ਗਿਆ।
ਹਾਂਜੀ ਹਾਂਜੀ।
ਤੇ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਹੁਣ ਤੱਕ?
ਰਿਸਪੌਂਸ ਠੀਕ ਠਾਕ ਹੀ ਹੈ ਜੀ, ਅਜੇ ਇੰਨਾ ਜ਼ਿਆਦਾ ਨਹੀਂ ਹੈਗਾ, ਠੀਕ ਹੀ ਹੈ।
ਨਵਾਂ ਨਵਾਂ ਕਰਕੇ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਤੇ
ਸਾਡੇ ਕੋਲੇ ਐਗਜ਼ੈਕਟ ਹੁੰਦਾ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਅਤੇ ਉਹ ਹੁਣ ਅਸੀਂ ਨਰਾਤਿਆਂ ਕਰਕੇ ਬੰਦ ਕੀਤਾ ਹੋਇਆ।
ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ, ਉਹ ਫਿਰ ਸ਼ੁਰੂ ਕਰ ਦੇਣਾ ਸੀ। ਕੱਲ੍ਹ ਸਾਡੇ ਕੋਲ ਸਾਗ ਸੀਗਾ, ਅੱਜ ਅਸੀਂ ਕੜ੍ਹੀ ਲੈ ਕੇ ਆਏ ਹਾਂ।
ਹੂੰ, ਠੀਕ ਆ।
ਚੇਂਜ ਕਰਕੇ ਲਿਆਉਂਦੇ ਹਾਂ ਡਿਸ਼।
ਰੋਜ਼ ਮਤਲਬ ਕੁਝ ਨਾ ਕੁਝ ਚੇਂਜ ਕਰਕੇ ਲਿਆਉਂਦੇ ਹੋ।
ਹਾਂਜੀ ਹਾਂਜੀ। ਆਹ ਲੱਸੀ ਆ ਸਾਡੀ,
ਹਾਂ, ਆਹ ਲੱਸੀ ਇੱਧਰ ਆਓ, ਆਹ ਦਿਖਾਓ ਜੀ।
ਇਹ ਲੱਸੀ ਆਪ ਤਿਆਰ ਕਰਦੇ ਹਾਂ, ਮੱਖਣ ਵੀ ਅਸੀਂ ਆਪ ਤਿਆਰ ਕਰਦੇ ਹਾਂ ਆਪਣਾ।
ਅੱਛਾ ਜੀ,
ਹਾਂਜੀ, ਜੇ ਸਾਗ ਦੇ ਵਿੱਚ ਪਾ ਕੇ ਦਿੰਦੇ ਹਾਂ।
ਜਿਹੜਾ ਸਾਗ 'ਚ ਪਾਉਂਦੇ ਹੋ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ।
ਚਾਟੀ ਦੀ ਲੱਸੀ ਹੁੰਦੀ ਆ ਔਰ ਵਧੀਆ ਕੁਆਲਿਟੀ ਦਾ ਤੇਲ ਵਰਤੀਦਾ, ਕੋਈ ਮਾੜਾ ਨਹੀਂ ਵਰਤੀਦਾ।
ਹਾਂ, ਠੀਕ ਆ।
ਕੋ ਅਸੀਂ ਸਪੈਲਰ ਤੋਂ ਤੇਲ ਲੈ ਕੇ ਆਉਂਦੇ ਹਾਂ ਗਿੱਲਾਂ ਦੇ ਉੱਤੇ ਜਾ ਕੇ।
ਤੇ ਦੋਸਤੋ, ਇਹ ਦੇਖੋ, ਕਹਿੰਦੇ ਪੰਜਾਬੀ ਲੋਕ ਕੰਮ ਨਹੀਂ ਕਰਦੇ, ਜਿਹਨੇ ਮਿਹਨਤ ਕਰਨੀ ਆ ਉਹ ਕਿਤੇ ਵੀ ਖੜ੍ਹ ਕੇ ਆਪਣੀ ਮਿਹਨਤ ਕਰ ਸਕਦਾ। ਨਾਲ ਗੱਡੀ ਦੇ ਵਿੱਚ ਦੇਖੋ ਸਮਾਨ ਜਿਹੜਾ ਰੱਖਿਆ ਹੋਇਆ ਇਹਨਾਂ ਨੇ। ਤੇ ਹਾਂਜੀ ਵੀਰ ਜੀ, ਕਿੱਦਾਂ ਦਾ ਲੱਗਿਆ ਤੁਹਾਨੂੰ ਇਹ? ਟੇਸਟ ਕਿੱਦਾਂ ਦਾ ਹੈ?
ਨਹੀਂ, ਵਧੀਆ ਸੀ, ਖਾਣਾ ਬਹੁਤ ਵਧੀਆ ਸੀਗਾ।
ਹਾਂਜੀ।
ਖਾਣੇ ਦਾ ਟੇਸਟ ਇੱਦਾਂ ਦਾ ਸੀ ਜਿਵੇਂ ਆਪਾਂ ਘਰ ਦੇ ਵਿੱਚ ਖਾਂਦੇ ਹਾਂ, ਐਜ਼ it is ਉਹੋ ਜਿਹਾ ਹੀ ਟੇਸਟ ਸੀਗਾ ਔਰ ਖਾ ਕੇ ਬਹੁਤ ਵਧੀਆ ਲੱਗਾ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ, ਰੋਜ਼ ਆਉਂਦੇ ਜਾਂਦੇ ਇੱਥੇ ਹੀ ਰੁਕਦੇ ਹਾਂ ਜੀ।
ਮਤਲਬ ਵਧੀਆ ਟੇਸਟ ਲੱਗਾ, ਜਿਵੇਂ ਘਰ ਦਾ ਖਾਣਾ ਵੀਰ ਜੀ ਨੇ ਦੱਸਿਆ।
ਹਾਂਜੀ ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ, ਮਿਹਨਤ ਅੱਗੇ ਲక్ష్ਮੀ, ਪੱਖੇ ਅੱਗੇ ਪਵਨ। ਜਿਹੜਾ ਵੀਰ ਸਾਡਾ ਕਾਫੀ ਮਿਹਨਤ ਕਰ ਰਿਹਾ, ਉਹ ਪ੍ਰਮਾਤਮਾ ਅੱਗੇ ਬੇਨਤੀ ਕਰਦੇ ਹਾਂ ਕਿ ਵੀਰ ਦਾ ਕੰਮ ਵਧੀਆ ਢੰਗ ਦਾ ਚੱਲੇ।
ਸਾਨੂੰ ਕਮ ਸੇ ਕਮ ਸਵੇਰੇ ਉੱਠਣਾ ਪੈਂਦਾ ਪੰਜ ਕੁ ਵਜੇ।
ਬਣਾਉਣ ਵਾਸਤੇ?
ਹਾਂਜੀ ਹਾਂਜੀ।
ਇਹ ਸਾਰਾ ਘਰੇ ਤਿਆਰ ਕਰਦੇ ਹੋ?
ਹਾਂਜੀ, ਆਪ ਹੀ ਤਿਆਰ ਕਰਦੇ ਹਾਂ, ਖੁਦ ਹੀ ਤਿਆਰ ਕਰਦਾ ਮੈਂ।
ਸੋ ਦੋਸਤੋ, ਮੈਂ ਹੋਰ ਵੀ ਸਾਥੀਆਂ ਨੂੰ ਮੈਂ ਬੇਨਤੀ ਕਰਾਂਗਾ ਵੀ ਇਹ ਜਿਹੜੀ ਲੋਕੇਸ਼ਨ ਪੈਂਦੀ ਆ ਜੀ ਐਨ ਆਈ ਕਾਲਜ ਦੇ ਬਿਲਕੁਲ ਸਾਹਮਣੇ।
ਨੈਵਲਟੀ।
ਹਾਂ,
ਨੈਵਲਟੀ ਸ਼ੋਰੂਮ ਹੈ ਜੀ, ਨੈਵਲਟੀ।
ਨੈਵਲਟੀ ਸ਼ੋਰੂਮ, ਉਹਦੇ ਬਿਲਕੁਲ ਸਾਹਮਣੇ ਯੂਨੀਵਰਸਿਟੀ ਵਾਲੇ ਪਾਸੇ, ਉਹਦੇ ਨਾਲ ਹੀ ਸੜਕ ਦੇ ਵੀਰ ਜੀ ਖੜੇ ਹੁੰਦੇ ਆ। ਲੋਕੇਸ਼ਨ ਤੁਹਾਨੂੰ ਆ ਫਿਰ ਦੱਸ ਦਿੰਦੇ ਆ।
ਗਿੱਲ ਪਿੰਡ ਵਾਲਾ ਰਾਹ, ਗਿੱਲ ਵਾਲਾ ਰਾਹ, ਗਿੱਲ ਪਿੰਡ ਵਾਲਾ ਰਾਹ।
ਹਾਂ, ਗਿੱਲ ਰੋਡ ਦੇ ਉੱਤੇ ਜੀ ਐਨ ਆਈ ਕਾਲਜ। ਹਾਂ ਹਾਂਜੀ। ਸੋ ਰੋਡ ਦੇ ਉੱਪਰ ਹੀ ਗੇਟ ਨੰਬਰ ਕਿੰਨਾ ਪੈਂਦਾ ਜੀ? ਇੱਕ ਨੰਬਰ ਗੇਟ ਦੇ ਲਾਗੇ ਜਿਹੜਾ ਵੀਰ ਜੀ ਇਹ ਆਪਣੀ ਦੁਕਾਨ ਲਾਉਂਦੇ ਆ। ਸੋ ਬਹੁਤੇ ਆਪਣੇ ਸੱਜਣਾਂ ਨੂੰ ਮੈਂ ਬੇਨਤੀ ਕਰਨਾ ਕਿ ਇੱਥੇ ਆ ਕੇ ਖਾਣਾ ਜ਼ਰੂਰ ਖਾਓ, ਕਿਉਂਕਿ ਇਹ ਜਿਹੜਾ ਖਾਣਾ ਬਿਲਕੁਲ ਨੈਚੁਰਲ ਹੈ, ਇਹਨਾਂ ਦਾ ਘਰੋਂ ਬਣਾ ਕੇ ਲਿਆਉਂਦੇ ਆ, ਕੋਈ ਇਹਨਾਂ ਦਾ ਬਜ਼ਾਰੂ ਕੰਮ ਨਹੀਂ ਹੈਗਾ। ਔਰ ਜਿਹੜੇ ਵੀਰ ਖਾ ਰਹੇ ਸੀ ਉਹਨਾਂ ਨੂੰ ਮੈਂ ਪੁੱਛਿਆ, ਉਹ ਕਹਿੰਦੇ ਘਰ ਦੀ ਰੋਟੀ ਵਰਗਾ। ਸੋ ਹੋਰ ਵੀ ਜਿਹੜੇ ਸਾਡੇ ਸਰੋਤੇ ਆ, ਉਹਨਾਂ ਨੂੰ ਬੇਨਤੀ ਆ ਵੀ ਆ ਕੇ ਇੱਥੇ ਖਾਣਾ ਖਾ ਸਕਦੇ ਹੋ ਔਰ ਬਿਮਾਰੀਆਂ ਤੋਂ ਬਚੋ। ਧੰਨਵਾਦ ਜੀ।